ਇਹ ਜਿਹੜਾ ਦੁਸ਼ਟ ਸੀਗਾ ਸੂਬਾ ਸੂਬਾ, ਇਹ ਇਹਦੇ ਬਾਰੇ ਤੁਸੀਂ ਕੀ ਜਾਣਦੇ ਹੋ?
ਔਰ ਇਹ ਇੱਕ ਅਜੀਤ ਸਿੰਘ ਸੰਧੂ ਦਾ ਉਹ ਵਿਸ਼ਵਾਸ ਪਾਤਰ ਸੀਗਾ ਕਿ ਜਿੰਨੇ ਉਹਨੇ ਤੇ ਕਹਿਣਾ ਭਾਵੇਂ ਘੱਟ, ਇਹਨੇ ਦੋ ਵੱਧ ਮਾਰ ਕੇ ਲਿਆਉਣੇ।
ਹੂੰ ਓਏ ਹੋਏ।
ਔਰ ਜ਼ਾਲਮ ਇੰਨਾ ਸੀਗਾ, ਨਹੀਂ ਤਾਂ ਖੁਦ ਵੇਖਿਆ ਨੂੰ ਜ਼ੁਲਮ ਕਰਦੇ ਨੂੰ, ਕਿਉਂਕਿ ਜਿੰਨੇ ਵੀ ਇਹਨਾਂ ਮਾਰਨੇ ਪੋਸਟਮਾਰਟਮ ਤੇ ਉੱਥੋਂ ਹੀ ਆਣ ਕੇ ਕਰਾਉਣੇ ਆ ਨਾ।
ਹੂੰ ਹੂੰ ਹੂੰ
ਸਾਨੂੰ ਕਹਿ ਦਿੰਦੇ ਕਰ ਦਿਓ, ਅਸੀਂ ਨਹੀਂ ਕਰ ਦਿੰਦੇ, ਕਰ ਦਿੰਨੇ ਆ, ਖੜ ਜਾਓ, ਬਹਿ ਜਾਓ, ਵੇਖ ਲਓ, ਠੀਕ ਆ।
ਹੂੰ
ਇਹਨਾਂ ਨੇ ਤਰਲੇ ਮਾਰਨੇ ਹੁੰਦੇ ਸੀ।
ਹੂੰ
ਜਦੋਂ ਇਹੋ ਜਿਹੀ ਪੋਜੀਸ਼ਨ ਹੁੰਦੀ ਫਿਰ ਆਪਣੇ ਆਪ ਹੀ ਖੁੱਲ ਜਾਂਦੇ ਬੰਦੇ ਵੀ ਕੀ ਆ।
ਹੂੰ
ਅਸੀਂ ਇਹਨੂੰ ਪੁੱਛਣਾ ਵੀ, ਕਈਆਂ ਨੇ ਕਈ ਬੰਦੇ ਵੇਖਣ ਆਉਣੇ ਵੀ ਅਸੀਂ ਬੰਦੇ ਵੇਖੀਏ ਵੀ ਬੰਦਾ ਕਿਹੋ ਜਿਹਾ ਸੀ, ਕਿੱਦਾਂ ਅਸੀਂ ਵਿਖਾ ਵੀ ਦੇਣੇ ਵਿੱਚ ਕੀ ਜਿਹੜਾ ਮਰਿਆ ਪਿਆ ਵੇਖ ਲਓ, ਵੇਖਣਾ ਹੈਗਾ ਤੇ।
ਹੂੰ ਹੂੰ
ਪਰ ਇਸ ਆਦਮੀ ਦਾ ਜ਼ੁਲਮ ਇਸ ਕਦਰ ਸੀ ਕਿ ਮੈਂ ਨਹੀਂ ਅਜੇ ਤੱਕ ਦੇਖਿਆ ਹੈਗਾ ਕਿ ਕਿਸੇ ਇਨਸਾਨ ਨੇ, ਕਿਸੇ ਏਜੰਸੀ ਨੇ ਕਦੀ ਕਿਤੇ ਇੰਨਾ ਜ਼ੁਲਮ ਕੀਤਾ ਹੋਵੇ।
ਹੂੰ ਕਿਵੇਂ?
ਐਂ ਕਿਹਾ ਮੁਨਸ਼ੀ ਸਾਹਿਬ ਆ ਬੰਦੇ ਕਿਵੇਂ ਆ? ਕਹਿੰਦਾ ਮੈਨੂੰ ਉਦਾਂ ਪੁੱਛ ਸੀ ਕਰਨੀ ਲੈਣ ਦਿਆ ਤੇ ਲੈ ਜਾਓ। ਮੈਂ ਕਿਹਾ ਸਾਡੇ ਕੋਲ ਮੋਟਰਸਾਈਕਲ ਇੱਕ ਹੀ ਆ ਦਵਾਂ ਕੋਲ, ਤੇ ਸਵੇਰੇ ਲੈ ਜਾਂਗੇ।
ਹੂੰ
ਕਹਿੰਦਾ ਦੋ ਨਾਲ ਹੋਰ ਹੈਗੇ, ਇਹ ਵੀ ਲੈ ਜਾ।
ਹੂੰ
ਚਲੋ ਅਸੀਂ ਕਿਹਾ ਠੀਕ ਹੈ ਜੀ। ਅਗਲੇ ਦਿਨ ਹੀ ਸਵੇਰੇ ਗਏ, ਜਿਹੜੇ ਅਸੀਂ ਲੈਣ ਗਏ ਉਹ ਵੀ ਹੈ ਨਹੀਂ, ਜਿਹੜੇ ਉੱਤੇ ਬਾਕੀ ਉਹ ਵੀ ਚਾਰੇ ਮਾਰਦੇ ਰਾਤ।
ਓਹੋ।
ਮੁਨਸ਼ੀ ਕਹਿੰਦਾ ਤੁਹਾਨੂੰ ਮੈਂ ਕਿਹਾ ਸੀ ਨਾ ਰਾਤੀ ਲੈ ਜਾਓ। ਮੈਂ ਕਿਹਾ ਸਾਨੂੰ ਕੀ ਪਤਾ ਰਾਤ ਆ ਭਾਣਾ ਵਰਤੇ ਨਾ।
ਹੂੰ ਐਡਾ ਐਡਾ ਪਾਪੀ ਤੇ ਦੁਸ਼ਟ ਜ਼ਾਲਮ ਸੀ ਬੰਦਾ।
ਮੈਂ ਕਿਹਾ ਦੁਸ਼ਟ ਜ਼ਾਲਮ ਤੁਸੀਂ, ਮੈਂ ਜੇ ਗੱਲ ਕਰਾਂ ਤੇ ਮੈਨੂੰ ਆਪਣੇ ਅੱਖਾਂ 'ਚ ਰੋਣ ਆ ਜਾਂਦਾ ਉਸੇ ਵੇਲੇ ਕਿ ਯਾਰ ਮੈਂ ਕੀ ਗੱਲ ਕਰਨ ਡਿਆ ਵਾਂ।
ਹਾਂ, ਵੀ ਚਾਰ ਬੰਦੇ ਵੀ ਜੇ ਰਾਤ ਲੈ ਆਂਦੇ ਤੇ ਕਿਤੇ ਬਚ ਜਾਂਦੇ।
ਜੇ ਇਹ ਰਾਤ ਲੈ ਆਉਂਦੇ ਤੇ ਯਾਰ ਬੰਦੇ ਭੱਜਣ, ਅਸੀਂ ਤੇ ਮੋਟਰਸਾਈਕਲ ਕਰਕੇ ਝੁਲਾਲ ਥਾਣੇ ਹੁੰਦਾ ਸੀ ਤੇ ਇੱਧਰ ਉੱਧਰ ਚੱਬੇ ਦੇ ਲਾਗੇ ਪਿੰਡ ਪੈਂਦਾ ਮੜਿਆਲਾ,
ਹੂੰ
ਉਸ ਏਰੀਏ 'ਚ ਇਹਨੇ ਉੱਥੇ ਪੁਲ ਪੈਂਦਾ ਬੋੜੂ ਵਾਲਾ ਪੁਲ ਨੂੰ ਕਹਿ ਦਿੰਦੇ ਨੇ, ਉੱਥੇ ਬੋੜੂ ਵਾਲੇ ਪੁਲ ਤੇ ਸ਼ਰੇਆਮ ਜਿਹੜੇ ਸੀ ਮਾਰੇ ਸੀ, ਔਰ ਕਿਸੇ ਦੀ ਹਿੰਮਤ ਨਹੀਂ ਸੀ ਕਿ ਉਹ ਕਹਦੇ ਜੀ ਵੀ ਤੁਸੀਂ ਸ਼ਰੇਆਮ ਮਾਰੇ ਆ ਤੇ ਮੈਂ ਪੁੱਛ ਲਵਾਂ।
ਹੂੰ ਓਏ ਹੋਏ, ਅੱਛਾ। ਹੂੰ
ਬਾਬਾ ਚਰਨ ਸਿੰਘ ਦਾ ਸਾਰਾ ਪਰਿਵਾਰ ਨਾ ਏਦਾਂ ਉੱਤੇ ਸੀ ਆਈ ਏ ਉੱਥੇ ਪਹਿਲਾਂ ਬਿਜਲੀ ਬੋਰਡ ਦਾ ਹੁੰਦਾ, ਉਹਦੇ ਸਾਹਮਣੇ ਬਣਿਆ।
ਜੀ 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 ਆ
ਇਹਨੇ ਉੱਥੇ ਸੀ ਆਈ ਏ ਦੇ ਵਿੱਚ ਨਾ ਅਬ ਇੱਕ ਲੱਤ ਇੱਧਰ ਬੰਨ ਲਈ, ਇੱਧਰ ਜਿਪਸੀ ਪਾ ਲਈ, ਇਹਦਾ ਸਰੀਰ ਤੇ ਦੋ ਟੋਟੇ ਕਰ।
ਹੂੰ ਵਾਹਿਗੁਰੂ।
ਦੱਸੋ ਹਾਂ, ਤੂੰ ਯਾਰ ਮਾਰਨਾ ਗੋਲੀ ਮਾਰ ਦੇ, ਜੋ ਮਰਜ਼ੀ ਕਰ ਦੇ, ਇਹ ਕੀ ਕਿਹੜੀ ਕੰਮ ਕਰਨ ਲੱਗਾ।
ਬਾਬਾ ਚਰਨ ਸਿੰਘ ਦੇ ਮਾਰਦਾ। ਹੂੰ
ਪਰ ਇੱਕ ਗੱਲ ਆ ਸਰਦਾਰ ਬੇਅੰਤ ਸਿੰਘ ਦੀ, ਜਿਹੜੇ ਦੇਣੇ ਲੈਣੇ ਕਰਨੇ ਆ, ਉਹ ਟਲਦੇ ਨਹੀਂ।
ਨਹੀਂ ਟਲਦੇ।
ਅੱਜ ਉਹੀ ਸੂਬਾ ਜਿਹੜਾ ਕਹਿੰਦਾ ਸੀ ਮੇਰੇ ਧਰਤੀ ਕੰਬਦੀ ਆ,
ਹੂੰ
ਉਹ ਵੀ ਸੂਬੇ ਕਹਿੰਦਾ ਪੁੱਛ ਕੇ ਉਹ ਚੱਲਦਾ, ਪਾਣੀ ਵੀ ਪੁੱਛ ਪੁੱਛ ਚੱਲਦਾ।
ਹੂੰ
ਉਸੇ ਸੂਬੇ ਨੂੰ ਪੁੱਛੋ ਕਿੱਥੇ ਗਿਆ ਉਹ ਪਾਣੀ ਜਿਹੜਾ ਤੈਨੂੰ ਚਾਹੁੰਦਾ, ਅੱਜ ਤੇ ਤੇਰੀ ਅਰਦਾਸ ਵੀ ਕੋਈ ਨਹੀਂ ਕਰਨ ਡਿਆ ਹੈਗਾ।
ਇਹ ਨਹੀਂ ਕਰਦਾ।
ਦਰਸ਼ਕੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ ਕੀ ਫਤਿਹ।
ਆਪ ਜੀ ਦੇਖ ਰਹੇ ਹੋ ਅਕਾਲ ਚੈਨਲ, ਮੈਂ ਬੇਅੰਤ ਸਿੰਘ, ਮੇਰੇ ਨਾਲ ਡਾਕਟਰ ਗੁਰਵਿੰਦਰ ਸਿੰਘ ਜੀ ਸਮਰਾ, ਟੋੜਾ ਸਾਹਿਬ ਦੇ ਪੁਰਾਣੇ ਸਾਥੀ, ਜਿਨ੍ਹਾਂ ਨੂੰ ਟੋੜਾ ਸਾਹਿਬ ਬੜੇ ਪਿਆਰ ਨਾਲ ਚੌਧਰੀ ਸਾਹਿਬ ਕਹਿ ਕੇ ਬੁਲਾਉਂਦੇ ਸਨ। ਪਿਛਲੇ ਦਿਨੀ ਇੱਕ ਦੁਸ਼ਟ ਨਰਕਾਂ ਨੂੰ ਸੁਧਾਰ ਗਿਆ, ਯੋਧੇ ਸੰਦੀਪ ਸਿੰਘ ਸਨੀ ਨੇ ਉਹ ਸੇਵਾ ਨਿਭਾਈ ਹੈ ਪਟਿਆਲਾ ਜੇਲ੍ਹ ਦੇ ਵਿੱਚ। ਫਿਰ ਉਸ ਯੋਧੇ ਨੂੰ ਵੀਹ ਪੱਚੀ ਪੰਜਾਬ ਪੁਲਿਸ ਤੇ ਕਾਫਰਾਂ ਨੇ ਕੁੱਟਿਆ ਵੀ ਹੈ, ਪਰ ਉਹ ਹਾਰਿਆ ਨਹੀਂ ਤੇ ਮੂੰਹ ਤੋਂ ਵਾਹਿਗੁਰੂ ਵਾਹਿਗੁਰੂ ਕਹਿੰਦਾ ਰਿਹਾ। ਅੱਜ ਉਸ ਦੁਸ਼ਟ ਦੀ, ਜਿਹੜਾ ਜਿਹਨੂੰ ਸੂਬਾ ਕਿਹਾ ਜਾਂਦਾ ਸੀ, ਬਾਅਦ ਚ ਸੂਬਾ ਸਰਹੰਦ ਕਰਕੇ ਵੀ ਉਹ ਉਹ ਦੁਸ਼ਟ ਦਾ ਨਾਂ ਪੈ ਗਿਆ। ਉਹ ਹੈ ਹੀ ਸੂਬਾ ਸਰਹੰਦ ਦਾ ਨਰਕੀ ਪਾਪੀ ਸੀਗਾ, ਜਿਨੇ ਹਜ਼ਾਰਾਂ ਲੋਕਾਂ ਨੂੰ ਮਾਰਿਆ, ਨਜਾਇਜ਼ ਕਤਲ ਕੀਤਾ, ਨਜਾਇਜ਼ ਮਾਵਾਂ ਦੇ ਪੁੱਤਾਂ ਦੇ ਜਿਹੜੇ ਹੈਗੇ ਆ ਉਹ ਉਹਨਾਂ ਨੇ ਨਿਸ਼ਾਨੇ ਬਣਾਏ ਤੇ ਮਾਵਾਂ ਅੱਜ ਉਹ ਬੱਚਿਆਂ ਦੀ ਲਾਸ਼ਾਂ ਨੂੰ ਤਰਸਦੀਆਂ ਨੇ। ਪਰ ਵੇਖੋ ਰੱਬ ਦੀ ਕਰਨੀ ਕੈਸੀ ਹੋਈ ਹੈ ਕਿ ਉਹਦੇ ਪਰਿਵਾਰ ਨੇ ਉਹਦੀ ਦੁਸ਼ਟ ਦੀ ਲਾਸ਼ ਲੈਣ ਤੋਂ ਇਨਕਾਰੀ ਕਰ ਦਿੱਤਾ ਹੈ ਕਿ ਅਸੀਂ ਇਹਦੀ ਲਾਸ਼ ਨਹੀਂ ਲੈਣਾ ਚਾਹੁੰਦੇ। ਕਿਸੇ ਗੁਰੂ ਘਰ ਦੇ ਗ੍ਰੰਥੀ ਸਿੰਘ ਨੇ ਉਹਦੀ ਅਰਦਾਸ ਨਹੀਂ ਕੀਤੀ, ਉਹ ਬਿਨਾਂ ਅਰਦਾਸ ਤੋਂ ਇਸ ਸੰਸਾਰ ਤੋਂ ਗਿਆ, ਉਹਦੀ ਡੈੱਡ ਬੋਡੀ ਗਈ ਹੈ। ਡਾਕਟਰ ਗੁਰਵਿੰਦਰ ਸਿੰਘ ਸਮਰਾ ਕਿਉਂਕਿ ਤਰਨਤਾਰਨ ਦੇ ਪਿੱਛੋਂ ਰਹਿਣ ਵਾਲੇ ਆ ਤੇ ਇਹ ਵੀ ਦੁਸ਼ਟ ਜਿਹੜਾ ਤਰਨਤਾਰਨ ਦਾ ਸੀਗਾ, ਗੱਲਬਾਤ ਕਰਦੇ ਆ ਇਹ ਕਿਹੋ ਜਿਹਾ ਸੀਗਾ ਔਰ ਇਹਦੇ ਕੀ ਕਾਰਨਾਮੇ ਸਨ। ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜਿਹੜਾ ਦੁਸ਼ਟ ਸੀਗਾ ਸੂਬਾ ਸੂਬਾ, ਇਹ ਇਹਦੇ ਬਾਰੇ ਤੁਸੀਂ ਕੀ ਜਾਣਦੇ ਹੋ?
ਉਹ ਬੇਅੰਤ ਸਿੰਘ, ਮੇਰੀ ਉਸ ਟਾਈਮ ਦੀ ਡਿਊਟੀ ਸੀ ਨਾ ਛਿਆਸੀ ਸਤਾਸੀ ਦੇ ਵਿੱਚ ਤਰਨਤਾਰਨ ਸਿਵਲ ਹਸਪੀਟਲ ਦੇ ਵਿੱਚ, ਠੀਕ ਹੈ, ਇੰਟਰਨਸ਼ਿਪ ਸੀਗੀ।
ਜੀ ਜੀ
ਔਰ ਇਹ ਲੱਗਾ ਹੁੰਦਾ ਸੀ ਕਦੀ ਝਬਾਲ, ਸਰਹਾਲੀ, ਪੱਟੀ, ਵੈਰੋਵਾਲ, ਇਹ ਉਹ ਥਾਣੇ ਸੀ ਜਿੱਥੋਂ ਰੋਜ਼ ਪੰਜ ਛੇ ਹਰ ਥਾਣੇ 'ਚ ਬੰਦੇ ਆਉਣੇ ਆ।
ਹੂੰ ਹੂੰ
ਇਹਨੇ ਉਹ ਕੰਮ ਸੀ। ਔਰ ਇਹ ਇੱਕ ਅਜੀਤ ਸਿੰਘ ਸੰਧੂ ਦਾ ਉਹ ਵਿਸ਼ਵਾਸ ਪਾਤਰ ਸੀਗਾ ਕਿ ਜਿੰਨੇ ਉਹਨੇ ਤੇ ਕਹਿਣਾ ਭਾਵੇਂ ਘੱਟ, ਇਹਨੇ ਦੋ ਵੱਧ ਮਾਰ ਕੇ ਲਿਆਉਣੇ।
ਹੂੰ ਓਏ ਹੋਏ।
ਔਰ ਜ਼ਾਲਮ ਇੰਨਾ ਸੀਗਾ, ਨਹੀਂ ਤਾਂ ਖੁਦ ਵੇਖਿਆ ਨੂੰ ਜ਼ੁਲਮ ਕਰਦੇ ਨੂੰ, ਕਿਉਂਕਿ ਜਿੰਨੇ ਵੀ ਇਹਨਾਂ ਮਾਰਨੇ ਪੋਸਟਮਾਰਟਮ ਤੇ ਉੱਥੋਂ ਹੀ ਆਣ ਕੇ ਕਰਾਉਣੇ ਆ ਨਾ।
ਹੂੰ ਹੂੰ ਹੂੰ
ਸਾਨੂੰ ਕਹਿ ਦਿੰਦੇ ਕਰ ਦਿਓ, ਅਸੀਂ ਨਹੀਂ ਕਰ ਦਿੰਦੇ, ਕਰ ਦਿੰਨੇ ਆ, ਖੜ ਜਾਓ, ਬਹਿ ਜਾਓ, ਵੇਖ ਲਓ, ਠੀਕ ਹੈ।
ਹੂੰ
ਇਹਨਾਂ ਨੇ ਤਰਲੇ ਮਾਰਨੇ ਹੁੰਦੇ ਸੀ। ਜਦੋਂ ਇਹੋ ਜਿਹੀ ਪੋਜੀਸ਼ਨ ਹੁੰਦੀ ਫਿਰ ਆਪਣੇ ਆਪ ਹੀ ਖੁੱਲ ਜਾਂਦੇ ਬੰਦੇ ਵੀ ਕੀ ਆ, ਅਸੀਂ ਇਹਨੂੰ ਪੁੱਛਣਾ ਵੀ।
ਹੂੰ ਹੂੰ ਹੂੰ
ਕਈਆਂ ਨੇ ਕਈ ਬੰਦੇ ਵੇਖਣ ਆਉਣੇ ਵੀ ਅਸੀਂ ਬੰਦੇ ਵੇਖੀਏ ਵੀ ਇਹ ਬੰਦਾ ਕਿਹੋ ਜਿਹਾ ਸੀ, ਕਿੱਦਾਂ ਅਸੀਂ ਵਿਖਾ ਵੀ ਦੇਣੇ ਵਿੱਚ ਕੀ ਜਿਹੜਾ ਮਰਿਆ ਪਿਆ ਵੇਖ ਲਓ, ਵੇਖਣਾ ਹੈਗਾ ਤੇ।
ਹੂੰ
ਪਰ ਇਸ ਆਦਮੀ ਦਾ ਜ਼ੁਲਮ ਇਸ ਕਦਰ ਸੀ ਕਿ ਮੈਂ ਨਹੀਂ ਅਜੇ ਤੱਕ ਦੇਖਿਆ ਹੈਗਾ ਕਿ ਕਿਸੇ ਇਨਸਾਨ ਨੇ, ਕਿਸੇ ਏਜੰਸੀ ਨੇ ਕਦੀ ਕਿਤੇ ਇੰਨਾ ਜ਼ੁਲਮ ਕੀਤਾ ਹੋਵੇ।
ਹੂੰ ਕਿਵੇਂ?
ਔਰ ਜ਼ੁਲਮ ਇਹਦਾ ਕੀ ਹੈ, ਇਹ ਸ਼ੁਰੂਆਤ ਜਿਹੜੀ ਆ ਜਿੰਨੀ ਅਸੀਂ ਵੇਖੀ ਇਹਦੀ ਨਾ, ਲੱਤਾਂ ਦੇ ਦੋ ਹਿੱਸੇ ਕਰ ਦੇਣੇ।
ਹੂੰ ਓਏ ਹੋਏ।
ਬਾਬਾ ਸੇਵਾ ਸਿੰਘ ਜੀ ਕਾਰ ਸੇਵਾ ਖਡੂਰ ਸਾਹਿਬ ਵਾਲੇ ਸੀ, ਉਹਨਾਂ ਨੂੰ ਫੜਿਆ।
ਹੂੰ ਜੀ ਜੀ। ਇਹ ਇਹ ਇਸ ਦੁਸ਼ਟ ਨੇ ਫੜਿਆ?
ਉਹ ਨਹੀਂ, ਇਹ ਦੂਸਰੀ ਟੀਮ ਦਾ ਦੂਜਾ ਭਾਈ ਸੁਰਿੰਦਰ ਸਿੰਘ, ਉਹ ਸਰਹਾਲੀ ਰੱਖਿਆ ਸੇਵਾ ਸਿੰਘ ਜੀ, ਰੱਬੀ ਰੂਪ ਨੇ।
ਜੀ ਜੀ। ਮਹਾਂਪੁਰਸ਼ ਬਾਬਾ ਸੇਵਾ ਸਿੰਘ ਜੀ ਨੂੰ। ਜੀ, ਬਹੁਤ ਗੁਰੂ ਕਿਰਪਾ।
ਅੱਛਾ, ਉਸ ਵੇਲੇ ਇੱਥੇ ਆਫੀਸਰ ਸੀ ਇੱਕ ਸਾਡੇ ਪਰਮ ਮਿੱਤਰ ਆਈ ਜੀ ਸਾਹਿਬ,
ਹੂੰ
ਜਿੱਥੇ ਹੋਵੇ ਬੰਦਾ ਉੱਥੇ ਹੀ ਜਾਂਦਾ। ਮੈਂ ਕਿਹਾ ਜੀ ਆਹ ਗੱਲ ਹੋਈ ਆ ਬਾਬਾ ਜੀ ਦੇ ਨਾਲ, ਤੇ ਹੋਰ ਨਹੀਂ ਕੁਛ ਕੱਪੜੇ ਹੀ ਸਹੀ ਦੇ ਦਿਓ।
ਹੂੰ
ਤੇ ਉਹਨਾਂ ਨੂੰ ਕਿਸੇ ਨੂੰ ਨਹੀਂ ਮਿਲਾਉਣਾ ਨਾ ਸਹੀ, ਮੈਨੂੰ ਮਿਲਾ ਲੈਣ, ਮਿਲਾ ਦਿਓ।
ਹੂੰ
ਉਹਨਾਂ ਕਿਹਾ ਵੀ ਮਿਲਾਓ, ਮਿਲਾਇਆ ਮੈਨੂੰ ਫਿਰ ਨਹੀਂ।
ਹੂੰ ਅੱਛਾ।
ਚਲੋ ਅਗਲੇ ਦਿਨ ਅਸੀਂ ਇੰਨਾ ਕੁ ਸੰਗਤ ਨੇ ਜ਼ੋਰ ਪਾ ਦਿੱਤਾ ਕਿ ਪੂਰਾ ਖਡੂਰ ਸਾਹਿਬ ਬੰਦ ਹੋ ਗਿਆ।
ਹੂੰ ਵਾਹਿਗੁਰੂ।
ਫਿਰ ਇਹਨੂੰ ਛੱਡਣਾ ਪਿਆ।
ਹੂੰ
ਜਦੋਂ ਛੱਡਿਆ ਤੇ ਇਹ ਸਾਰੀਆਂ ਹੱਡੀਆਂ ਟੁੱਟੀਆਂ ਸੀ ਬਾਬਾ ਜੀ ਦੀਆਂ।
ਬਾਬਾ ਜੀ ਦੀਆਂ, ਓਏ ਹੋਏ।
ਉਸੇ ਵੇਲੇ ਚੱਕ ਕੇ ਕੱਕੜ ਹਸਪੀਟਲ ਲੈ ਗਏ ਤੇ ਕੱਕੜ ਹਸਪੀਟਲ ਖੜ ਕੇ ਕਈ ਚਿਰ ਹਸਪਤਾਲ ਚ ਰਹੇ। ਉਹ ਹੁਣ ਜਾ ਕੇ ਕਿਤੇ ਸਿੱਧਾ ਹੋ ਕੇ ਤੁਰਨ ਲੱਗੇ ਨੇ।
ਜੀ ਜੀ।
ਔਰ ਉਹ ਰੂਹ ਜਿਹਨੇ ਕਿਹਾ ਹੀ ਨਹੀਂ ਹਾਏ ਕੀ ਹੁੰਦੀ ਹੈ, ਵਾਹਿਗੁਰੂ ਵਾਹਿਗੁਰੂ, ਠੀਕ ਹੈ।
ਨਹੀਂ, ਵਾਹਿਗੁਰੂ ਵਾਹਿਗੁਰੂ ਕਿਹਾ। ਹੂੰ
ਦੂਜਾ ਲਫ਼ਜ਼ ਹੀ ਨਹੀਂ, ਤੀਜਾ ਲਫ਼ਜ਼ ਹੀ ਨਹੀਂ। ਫਿਰ ਇਹਨਾਂ ਸ਼ਰਾਬ ਪੀਣੀ, ਇਹ ਹੋਰ ਵੀ ਨਾਲ ਇਕੱਲਾ ਇਹ ਨਹੀਂਗਾ, ਇਹ ਟੀਮ ਦੇ ਮੈਂਬਰ ਵਿੱਚ ਇੱਕ ਸਤਨਾਮ ਹੁੰਦਾ ਸੀਗਾ, ਸਬ ਇੰਸਪੈਕਟਰ ਹੁੰਦਾ ਸੀ, ਇੱਕ ਜਸਬੀਰ ਹੁੰਦਾ ਸੀ, ਇੱਕ ਰਿਸ਼ਪਾਲ ਡੀਐਸਪੀ ਹੁੰਦਾ ਸੀਗਾ, ਤੇ ਇਦਾਂ ਦੇ ਹੋਰ ਵੀ ਹੈਗੇ ਦੋ ਚਾਰ ਪੰਜ, ਸੀਤਾ ਕੋਬੀ ਰਾਮ ਹੋ ਗਿਆ, ਠੀਕ ਆ, ਸੀਤਾ ਰਾਮ ਹੋ ਗਿਆ।
ਹੂੰ ਹੂੰ ਜੀ ਜੀ ਜੀ। ਹੂੰ
ਇਹ ਸਾਰੇ ਜਿਹੜੇ ਆ ਨਾ ਇਹ ਟੀਮ ਦੇ ਮੈਂਬਰ ਸੀ। ਇਹਨਾਂ ਦਾ ਕੰਮ ਹੀ ਇਹ ਆ ਵੀ ਚੁੱਕ ਕੇ ਲਿਆਉਣਾ ਬੰਦਾ, ਕਰਨਾ ਤੇ ਮਾਰਨਾ, ਇਹੋ ਕੁਛ ਇਹ ਕਰਦੇ ਸੀ।
ਜੀ ਹੂੰ ਜੀ।
ਬਸ ਰਾਤ ਨੂੰ ਮੈਂ ਇੱਕ ਵਾਰੀ ਦੀ ਮੇਰੇ ਨਾਲ ਘਟਨਾ ਹਟਨਾ ਵਾਪਰੀ, ਇਹ ਸਿਟੀ 'ਚ ਉਦੋਂ ਹੀ ਲੱਗਾ ਹੋਇਆ, ਤਰਨਤਾਰਨ ਤਰਨਤਾਰਨ ਸਿਟੀ, ਤੇ ਡਾਕਟਰ ਸਾਡਾ ਪਰਮਜੀਤ ਸੀ ਤੇ ਉਹਦਾ ਮਿੱਤਰ ਸੀ ਕੋਈ, ਉਹ ਆਇਆ, ਕਹਿੰਦਾ ਯਾਰ ਮੇਰੇ ਤੇ ਇਹਨਾਂ ਨੇ ਦੋ ਬੰਦੇ ਕੰਮ ਵਾਲੇ ਫੜ ਕੇ ਲਿਆਂਦੇ ਨੇ, ਪੱਠੇ ਪਾਉਣ ਵਾਲੇ, ਉਹ ਲਿਆ ਦਿਓ ਮੈਨੂੰ।
ਹੂੰ ਤਰਨ ਤਾਰਨ ਜੀ। ਹੂੰ ਹੂੰ ਅੱਛਾ, ਪੱਠੇ ਪਾਉਣ ਵਾਲੇ। ਹੂੰ ਹੂੰ
ਪਰਮਜੀਤ ਮੈਂ ਚੱਲ, ਕਹਿੰਦਾ ਮੈਂ ਚੱਲ ਚੱਲਦੇ ਆਪਾਂ ਕਰਨਾ।
ਹੂੰ
ਤੇ ਐਂ ਕਿਹਾ ਮੁਨਸ਼ੀ ਸਾਹਿਬ ਆ ਬੰਦੇ ਕਿਵੇਂ ਆ? ਕਹਿੰਦਾ ਮੈਨੂੰ ਉਦਾਂ ਪੁੱਛ ਸੀ ਕਰਨੀ ਲੈਣ ਦਿਆ ਤੇ ਲੈ ਜਾਓ। ਮੈਂ ਕਿਹਾ ਸਾਡੇ ਕੋਲ ਮੋਟਰਸਾਈਕਲ ਇੱਕ ਹੀ ਆ ਦਵਾਂ ਕੋਲ, ਤੇ ਸਵੇਰੇ ਲੈ ਜਾਂਗੇ।
ਹੂੰ ਹੂੰ
ਕਹਿੰਦਾ ਦੋ ਨਾਲ ਹੋਰ ਹੈਗੇ, ਇਹ ਵੀ ਲੈ ਜਾ।
ਹੂੰ
ਚਲੋ ਅਸੀਂ ਕਿਹਾ ਠੀਕ ਹੈ ਜੀ। ਅਗਲੇ ਦਿਨ ਹੀ ਸਵੇਰੇ ਗਏ, ਜਿਹੜੇ ਅਸੀਂ ਲੈਣ ਗਏ ਉਹ ਵੀ ਹੈ ਨਹੀਂ, ਜਿਹੜੇ ਉੱਤੇ ਬਾਕੀ ਉਹ ਵੀ ਚਾਰੇ ਮਾਰਦੇ ਰਾਤੀ।
ਓਹੋ।
ਮੁਨਸ਼ੀ ਕਹਿੰਦਾ ਤੁਹਾਨੂੰ ਮੈਂ ਕਿਹਾ ਸੀ ਨਾ ਰਾਤੀ ਲੈ ਜਾਓ। ਮੈਂ ਕਿਹਾ ਸਾਨੂੰ ਕੀ ਪਤਾ ਰਾਤ ਆ ਭਾਣਾ ਵਰਤਣਾ।
ਹੂੰ ਐਡਾ ਐਡਾ ਪਾਪੀ ਤੇ ਦੁਸ਼ਟ ਜ਼ਾਲਮ ਸੀ ਬੰਦਾ।
ਮੈਂ ਕਿਹਾ ਜੀ ਦੁਸ਼ਟ ਜ਼ਾਲਮ ਤੁਸੀਂ, ਮੈਂ ਜੇ ਗੱਲ ਕਰਾਂ ਤੇ ਮੈਨੂੰ ਆਪਣੇ ਅੱਖਾਂ 'ਚ ਰੋਣ ਆ ਜਾਂਦਾ ਉਸੇ ਵੇਲੇ ਕਿ ਯਾਰ ਮੈਂ ਕੀ ਗੱਲ ਕਰਨ ਡਿਆ ਵਾਂ।
ਹਾਂ, ਵੀ ਚਾਰ ਬੰਦੇ ਵੀ ਜੇ ਰਾਤ ਲੈ ਆਂਦੇ ਤੇ ਕਿਤੇ ਬਚ ਜਾਂਦੇ।
ਜੇ ਇਹ ਰਾਤ ਲੈ ਆਉਂਦੇ ਤੇ ਯਾਰ ਬੰਦੇ ਭੱਜਣ, ਅਸੀਂ ਤੇ ਮੋਟਰਸਾਈਕਲ ਕਰਕੇ ਵੀ ਦੋਵੇਂ ਮੋਟਰਸਾਈਕਲ ਤੇ ਗਏ, ਦੋਵੇਂ ਜਾਣੇ ਆ ਤੇ ਚੱਲ ਸਵੇਰੇ ਲੈ ਜਾਂਗੇ।
ਹੂੰ ਹੂੰ ਆ ਜਦੋਂ ਮੁੰਸ਼ੀ ਕਹਿ ਰਿਹਾ ਵੀ ਲੈ ਜਾਓ ਤੇ ਦੇ ਹੀ ਛੱਡ ਦੇਣੇ, ਆ ਦੇ ਹੀ ਦੇਣੇ ਇਹਨਾਂ ਨੇ।
ਮੁਨਸ਼ੀ ਨੇ ਕਹਿਤਾ ਵੀ ਲੈ ਜਾਓ।
ਹਾਂ, ਤੇ ਇਹ ਰੱਜਿਆ ਆਇਆ ਹੋਣਾ ਰਾਤ ਨੂੰ, ਕਿਤੇ ਰੱਜ ਕੇ ਆਇਆ ਹੋਣਾ ਤੇ ਨੇ।
ਹਾਂ, ਉਹਨੂੰ ਪਤਾ ਵੀ ਇਹਨਾਂ 'ਚ ਹੈ ਨਹੀਂ ਕੁਛ। ਇਹਨੇ ਆਉਂਦਿਆਂ ਠੋਕ ਦਿੱਤੇ, ਇਹਨੇ ਕੋਈ ਛੱਡਿਆ ਨਹੀਂ।
ਹੂੰ ਹੂੰ
ਇਹ ਝਬਾਲ ਥਾਣੇ ਹੁੰਦਾ ਸੀਗਾ, ਝਬਾਲ ਥਾਣੇ ਹੁੰਦਾ ਸੀ ਤੇ ਇੱਧਰ ਉੱਧਰ ਚੱਬੇ ਦੇ ਲਾਗੇ ਪਿੰਡ ਪੈਂਦਾ ਮੰਡਿਆਲਾ,
ਹੂੰ ਹੂੰ
ਉਸ ਏਰੀਏ 'ਚ।
ਇਹਨੇ ਉੱਥੇ ਪੁਲ ਪੈਂਦਾ ਬੋੜੂ ਵਾਲਾ ਪੁਲ ਉਹਨੂੰ ਕਹਿ ਦਿੰਦੇ ਨੇ।
ਹੂੰ।
ਉੱਥੇ ਬੋੜੂ ਵਾਲੇ ਪੁਲ ਤੇ ਸ਼ਰੇਆਮ ਜਿਹੜੇ ਸੀ ਮਾਰੇ ਸੀ।
ਓਏ ਹੋਏ, ਅੱਛਾ।
ਔਰ ਕਿਸੇ ਦੀ ਹਿੰਮਤ ਨਹੀਂ ਸੀ ਕਿ ਉਹ ਕਹਿ ਦੇ ਜੀ ਵੀ ਤੁਸੀਂ ਸ਼ਰੇਆਮ ਮਾਰੇ ਆ ਤੇ ਮੈਂ ਪੁੱਛ ਲਵਾਂ।
ਸਿੰਘ ਤੋਂ ਐਸਐਸਪੀ ਜਾਂ।